ਗੱਲ ਕਰਾਂਗੇ master cadre ਭਰਤੀ ਦੋ ਹਜ਼ਾਰ ਪੱਚੀ ਵਾਸਤੇ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਹੀ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਜਿਹੜੀ ਰੋਜ਼ਾਨਾ ਸਪੋਕਸਮੈਨ ਵੱਲੋਂ ਇੱਕ ਨਿਊਜ਼ ਦੇਖਣ ਨੂੰ ਮਿਲ ਰਹੀ ਸੀ, ਇਹ ਵਾਲੀ ਨਿਊਜ਼ ਹੈਗੀ ਆ, ਇਸ ਬਾਰੇ ਸਾਰੀ ਗੱਲ ਕਰ ਦਿੰਦੇ ਆ ਤੇ ਪ੍ਰੋਪਰ ਜਾਣਕਾਰੀ ਕੀ ਹੈ ਕਿ ਬਿਲਕੁਲ ਹੀ ਜਿਹੜੀ ਓਵਰੇਜ ਨੂੰ ਜਿਹੜੀ ਇਲੈਕਸ਼ਨ ਮਿਲ ਚੁੱਕੀ ਹੈ ਤਾਂ ਕਿਹੜੀਆਂ ਭਰਤੀਆਂ 'ਚ, ਉਹੀ ਸਾਰੀ ਗੱਲ ਤੁਹਾਡੇ ਨਾਲ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਸਭ ਤੋਂ ਪਹਿਲਾਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬ ਲਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਇੱਕ ਚੀਜ਼ ਤੁਹਾਨੂੰ ਦੱਸ ਦਈਏ ਵੀ ਜੇਕਰ ਤੁਸੀਂ master cadre ਦੀ ਤਿਆਰੀ ਐਸਐਸਟੀ ਜਾਂ ਪੰਜਾਬੀ ਦੀ ਕਰਨਾ ਚਾਹੁੰਦੇ ਹੋ, ਬਿਲਕੁਲ ਸੌਖੇ ਤਰੀਕੇ ਨਾਲ, ਘਰ ਬੈਠੇ ਆਸਾਨ ਤਰੀਕੇ ਨਾਲ, ਨੋਟਸਾਂ ਰਾਹੀਂ, ਐਮਸੀਕਿਊ ਰਾਹੀਂ, ਥਿਉਰੀ, ਪੀਡੀਐਫ ਸਭ ਕੁਝ ਤੁਹਾਨੂੰ ਪ੍ਰੋਵਾਈਡ ਹੋਏਗਾ। ਉਹ ਚੀਜ਼ ਤੁਹਾਨੂੰ ਇਸ ਵੀਡੀਓ ਦੇ ਐਂਡ ਤੇ ਇੱਕ ਪਤਾ ਲੱਗ ਜਾਊ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਆਹ ਸੱਚਾਈ ਕੀ ਹੈ। ਸੋ ਵੀ ਆਪਾਂ ਜਦੋਂ ਵੀ ਤੁਹਾਡੇ ਨਾਲ ਕੋਈ ਖਬਰ ਲੈ ਕੇ ਆਉਂਦੇ ਆ ਜਾਂ ਕਿਸੇ ਵੀ ਤਰ੍ਹਾਂ ਦੀ ਭਰਤੀਆਂ ਸੰਬੰਧੀ, ਪੰਜਾਬ ਦੀਆਂ ਨੌਕਰੀਆਂ ਸੰਬੰਧੀ ਅਪਡੇਟ ਤੁਹਾਨੂੰ ਮਿਲਦੀ ਹੈ, ਤਾਂ ਅਥੈਂਟਿਕ ਹੀ ਆਪਾਂ ਗੱਲਬਾਤ ਕਰਦੇ ਹੁੰਦੇ ਆ। ਸੋ ਤੁਸੀਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਕਹਿੰਦੇ ਵੀ ਸੈਂਤੀ ਤੋਂ ਬਿਆਲੀ ਸਾਲ ਤੱਕ ਜਿਹੜੀ ਭਰਤੀ ਦੇ ਵਿੱਚ ਜਿਹੜੀ ਆਹ ਦੇਖੋ ਵੀ ਇਹ ਤੇ ਲਿਖਿਆ ਹੈ, ਕਹਿੰਦੇ ਵੀ ਸੈਂਤੀ ਤੋਂ ਬਿਆਲੀ ਸਾਲ ਉਮਰ ਕਰ ਦਿੱਤੀ ਹੈ, ਕਾਨੂੰਨ ਵਿੱਚ ਕਹਿੰਦੇ ਤਬਦੀਲੀ ਕੀਤੀ ਆ। ਹੁਣ ਇਹ ਜਿਹੜੀ ਪੋਸਟ ਸਾਰਿਆਂ ਨੂੰ ਵਾਇਰਲ ਹੋ ਗਈ ਵੀ ਦਿਖੀ ਆ, ਪਰ ਉੱਥੇ ਇਹ ਨਹੀਂ ਲਿਖਿਆ ਵੀ ਕਿਹੜੀ ਭਰਤੀ 'ਚ। ਦੇਖੋ, ਅਸਲ ਦੇ ਵਿੱਚ ਜਿਹੜੀ ਸੈਂਤੀ ਸਾਲ ਮੈਕਸੀਮਮ ਏਜ ਹੁੰਦੀ ਹੈ, ਉਹ ਦੇਖੋ ਪੁਲਿਸ ਦੀ ਭਰਤੀ 'ਚ ਤਾਂ ਹੁੰਦੀ ਨਹੀਂ ਕੋਈ, ਠੀਕ ਹੈ, ਡਿਫੈਂਸ ਜੌਬ 'ਚ ਤਾਂ ਹੁੰਦੀ ਨਹੀਂ, ਇਹ ਹੁੰਦੀ ਹੈ ਟੀਚਿੰਗ ਜੌਬ ਦੇ ਵਿੱਚ ਲਗਭਗ, ਠੀਕ ਹੈ, ਟੀਚਿੰਗ ਜੌਬ 'ਚ ਹੀ ਸੈਂਤੀ ਸਾਲ ਹੁੰਦੀ ਹੈ ਤੇ ਉਹ ਜਾਂ ਫਿਰ ਸੈਂਤੀ ਤੋਂ ਬਿਆਲੀ। ਹੁਣ ਸੈਂਤੀ ਤੋਂ ਬਿਆਲੀ ਸਾਲ ਜੇ ਐਸਸੀ ਜਾਂ ਬੀਸੀ, ਉਹਨਾਂ ਨੂੰ ਤਾਂ ਆਲਰੇਡੀ ਪਹਿਲਾਂ ਹੀ ਸੈਂਤੀ ਤੋਂ ਬਿਆਲੀ ਸਾਲ ਹੈ, ਤਾਂ ਇਹਦੇ ਵਿੱਚ ਜੇ ਫਾਇਦਾ ਮਿਲ ਜਾਣਾ ਕਿਹਨੂੰ ਮਿਲੂ? ਓਨਲੀ ਜਨਰਲ ਨੂੰ, ਠੀਕ ਹੈ। ਹੁਣ ਜਨਰਲ ਵਾਸਤੇ ਵੀ ਇਹ ਕਿਸ ਭਰਤੀ 'ਚ ਕੀਤਾ ਗਿਆ, ਇਹ ਨਿਊਜ਼ ਪੁਰਾਣੀ ਆ ਜਾਂ ਨਵੀਂ ਆ, ਤੁਸੀਂ ਆਹ ਚੈੱਕ ਕਰ ਲਓ ਵੀ ਤੁਹਾਡੇ ਸਾਹਮਣੇ ਆ, ਆਹ ਚੈੱਕ ਕਰ ਲਓ ਤੁਹਾਡੇ ਸਾਹਮਣੇ ਆ। ਇੱਕ ਨਿਊਜ਼ ਹੋਰ ਕਟਿੰਗ ਤੁਹਾਡੇ ਸਾਹਮਣੇ ਆ ਗਈ ਆ, ਪੜੋ। ਕਹਿੰਦੇ ਕੈਬਨਿਟ ਮੀਟਿੰਗ 'ਚ ਵੱਡੇ ਫੈਸਲੇ, ਵੱਡੇ ਫੈਸਲੇ, ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ, ਉਮਰ ਹੱਦ ਬਿਆਲੀ ਸਾਲ, ਠੀਕ ਹੈ। ਸੋ ਕਹਿੰਦੇ ਵੀ ਪੰਜਾਬ ਕੈਬਨਿਟ ਮੀਟਿੰਗ ਵਿੱਚ ਵੱਡੇ ਫੈਸਲੇ ਲਏ ਗਏ। ਇਸ ਵਿੱਚ ਜਾਣਕਾਰੀ ਦਿੰਦੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਕਿ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਕੱਢੀਆਂ ਗਈਆਂ ਹਨ ਤੇ ਸਹਾਇਕ ਪ੍ਰੋਫੈਸਰ ਦੀਆਂ ਉਮਰ ਜਿਹੜੀ ਸੈਂਤੀ ਤੋਂ ਬਿਆਲੀ ਸਾਲ ਵਧਾ ਕੇ ਕੀ ਕਰ ਦਿੱਤੀ ਗਈ ਆ। ਅਸਲ ਦੇ ਵਿੱਚ ਵੀ ਜਿਹੜੀਆਂ ਇਹ ਅਸਿਸਟੈਂਟ ਪ੍ਰੋਫੈਸਰ ਦੀ ਭਰਤੀਆਂ ਵਾਸਤੇ ਹੀ ਜਿਹੜਾ ਇਹ ਇੱਕ ਤਰ੍ਹਾਂ ਦਾ ਨੋਟਿਸ ਦੇਖਣ ਨੂੰ ਮਿਲ ਰਿਹਾ, ਹਲੇ ਵੀ ਇਹ ਅਥੈਂਟਿਕ ਨਹੀਂ ਹੋ ਸਕਿਆ ਵੀ ਸਿਰਫ ਇਕੱਲੇ ਅਸਿਸਟੈਂਟ ਦੀ ਆ, ਪਰ ਮੈਂ ਤੁਹਾਨੂੰ ਇੱਕ ਆਹ ਖਬਰ ਦਿਖਾ ਦਿੰਦਾ, ਇਹ 'ਤੇ ਅਸਿਸਟੈਂਟ ਪ੍ਰੋਫੈਸਰ ਲਿਖਿਆ ਹੋਇਆ, ਠੀਕ ਹੈ ਵੀ ਕਿਉਂਕਿ ਅਸਿਸਟੈਂਟ ਪ੍ਰੋਫੈਸਰ ਦੀਆਂ ਜਿਹੜੀਆਂ ਪਿੱਛੇ ਭਰਤੀਆਂ ਸੀ ਦੋ ਹਜ਼ਾਰ ਤੇਈ 'ਚ, ਉਹਨਾਂ ਵਾਸਤੇ ਹੀ ਹੋ ਸਕਦਾ ਇਹ ਜਿਹੜੀ ਇਹ ਓਵਰ ਜਿਹੜਾ ਕਹਿੰਦੇ ਵੀ ਬਿਆਲੀ ਸਾਲ ਉਮਰ ਕੀਤੀ ਗਈ ਹੋਵੇ, ਠੀਕ ਹੈ, ਸੈਂਤੀ ਤੋਂ ਬਿਆਲੀ ਸਾਲ ਕੀਤੀ ਗਈ ਹੋਵੇ। ਸੋ ਬਾਕੀ ਹੋਰ ਜੇ ਤੁਹਾਨੂੰ ਲੱਗ ਰਿਹਾ ਵੀ master cadre ਵਾਲਿਆਂ ਨੂੰ ਛੋਟ ਦਿੱਤੀ ਹੈ ਜਾਂ ਕਿਸੇ ਹੋਰ ਭਰਤੀ ਛੋਟ ਦਿੱਤੀ ਗਈ ਹੈ, ਅਜਿਹਾ ਹਲੇ ਕੁਝ ਕਨਫਰਮ ਨਹੀਂ ਹੋ ਰਿਹਾ। ਜੇ ਕਿਸੇ ਨੂੰ ਵੀ ਕਨਫਰਮ ਹੈਗਾ ਵੀ ਹਾਂ ਬਿਲਕੁਲ ਹੋਰ ਭਰਤੀਆਂ ਵਾਸਤੇ ਵੀ ਇਹ ਚੀਜ਼ ਕਨਫਰਮ ਹੈ ਵੀ ਸੈਂਤੀ ਤੋਂ ਬਿਆਲੀ ਸਾਲ ਉਮਰ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ। ਸੋ ਇਹ ਤੁਹਾਡੇ ਤੇ ਇੱਕ ਅਥੈਂਟਿਕ ਨਿਊਜ਼ ਆ ਵੀ ਇਹ ਸਿਰਫ ਅਸਿਸਟੈਂਟ ਪ੍ਰੋਫੈਸਰ ਵਾਸਤੇ ਹੀ ਜਿਹੜੀ ਉਮਰ ਛੋਟ ਦੀ ਗੱਲ ਹੋ ਰਹੀ ਹੈ, ਕਿਸੇ ਹੋਰ ਭਰਤੀਆਂ ਬਾਰੇ ਹਲੇ ਇਹ ਸ਼ੋਰ ਨਹੀਂ ਹੋ ਚੁੱਕਿਆ ਕਿ ਉਹਨਾਂ ਨੂੰ ਵੀ ਛੋਟ ਦਿੱਤੀ ਜਾ ਰਹੀ ਹੈ। ਸੋ ਇੱਕ ਚੀਜ਼ ਦੱਸ ਦਈਏ ਵੀ ਜੇਕਰ ਤੁਸੀਂ master cadre ਪੰਜਾਬੀ ਜਾਂ ਐਸਐਸਟੀ ਦੀ ਤਿਆਰੀ ਕਰਨਾ ਚਾਹੁੰਦੇ ਹੋ, master cadre ਪੰਜਾਬੀ ਜਾਂ ਐਸਐਸਟੀ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤੁਹਾਡੇ ਸਾਹਮਣੇ ਵੀ ਇਹ ਦੋ ਤਰ੍ਹਾਂ ਦੇ ਆਪਣੇ ਕੋਰਸ ਹੈਗੇ ਆ, ਐਸਐਸਟੀ ਦਾ ਫੁੱਲ ਕੋਰਸ ਤੇ ਪੰਜਾਬੀ master cadre ਦਾ ਫੁੱਲ ਕੋਰਸ, ਜਿੱਥੇ ਤੁਹਾਨੂੰ video lecture, theory notes, M C Q notes, mock test, P Y Q ਪ੍ਰਸ਼ਨ ਸਭ ਕੁਝ ਮਿਲੇਗਾ ਕੰਪਲੀਟ। ਦੋਨੇ ਕੋਰਸ ਲੈਣੇ ਹੋ ਤੁਹਾਨੂੰ ਇੱਕ ਹਜ਼ਾਰ ਦਾ ਡਿਸਕਾਊਂਟ ਵੀ ਮਿਲੂਗਾ, ਠੀਕ ਹੈ। ਇੱਕ ਕੋਰਸ ਲੈਣੇ ਸਿਰਫ ਤੁਹਾਨੂੰ ਚਾਰ ਹਜ਼ਾਰ ਨੌ ਸੌ ਨੜਿਨਵੇਂ ਚ ਕੋਰਸ ਪਏਗਾ। ਪੂਰੇ ਪੰਜਾਬ ਸਭ ਤੋਂ ਘੱਟ ਫੀਸ ਹੈ, ਬੈਸਟ ਕੰਟੈਂਟ ਹੈ। ਪਿਛਲੇ ਸਮੇਂ 'ਚ ਐਸਐਸਟੀ 'ਚ ਆਪਣੇ ਜਿਹੜੇ ਸਟੂਡੈਂਟ ਹੈਗੇ ਆ ਵੀ ਇੱਕ ਸੌ ਪੰਤਾਲੀ ਪੰਤਾਲੀ ਸਕੋਰ ਲੈ ਕੇ ਗਏ ਨੇ, ਠੀਕ ਹੈ। ਤਿੰਨ ਤੋਂ ਚਾਰ ਸਟੂਡੈਂਟ ਆਪਣੇ ਸਿਲੈਕਟਡ ਵੀ ਹੈਗੇ ਨੇ ਐਸਐਸਟੀ ਦੇ ਵਿੱਚ, ਠੀਕ ਹੈ। ਸੋ ਪੰਜਾਬੀ master cadre ਦੀ ਤਿਆਰੀ ਆਪਾਂ ਪਹਿਲੀ ਵਾਰ ਕਰਵਾ ਰਹੇ ਹਾਂ, ਇਹ ਤੋਂ ਪਹਿਲਾਂ ਆਪਾਂ ਨਹੀਂ ਕਰਵਾ ਰਹੀ, ਪਰ ਪੰਜਾਬੀ master cadre ਦੇ ਵਿੱਚ ਐਸਐਸਟੀ ਨਾਲੋਂ ਵੀ ਟੌਪ ਕਰਨਾ ਹੈ ਇਸ ਵਾਰ, ਤਾਂ ਪੰਜਾਬੀ master cadre ਦਾ ਤੁਸੀਂ ਸਿਲੇਬਸ ਲੈ ਆਪਣਾ ਕੋਰਸ ਲੈ ਸਕਦੇ ਹੋ, ਠੀਕ ਹੈ। ਤੇ ਐਸਐਸਟੀ master cadre ਦਾ ਕੋਰਸ ਵੀ ਤੁਸੀਂ ਫੋਲੋ ਕਰ ਸਕਦੇ ਹੋ ਆਪਣੇ ਚੈਨਲ ਨਾਲ ਜੁੜ ਕੇ, ਠੀਕ ਹੈ। ਇਸ ਤੋਂ ਪਹਿਲਾਂ ਇਸ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਆ ਚੌਵੀ ਦੇ ਵਿੱਚ ਜਿਹੜਾ ਪੀਐਸਟੈਟ ਹੋਇਆ, ਇਹਦੇ ਵਿੱਚ ਦੋ ਸੌ ਪਲੱਸ ਓਨਲੀ ਐਸਐਸਟੀ ਵਾਲਿਆਂ ਨੇ ਆਪਣਾ ਜਿਹੜਾ ਸਿਰਫ ਐਸਐਸਟੀ ਵਾਲੇ, ਪੀਐਸਟੈਟ ਵਨ ਵਾਲਿਆਂ ਨੂੰ ਛੱਡ ਕੇ ਐਸਐਸਟੀ ਵਾਲਿਆਂ ਨੇ ਲਗਭਗ ਦੋ ਸੌ ਪਲੱਸ ਸਟੂਡੈਂਟ ਨੇ ਪੀਐਸਟੈਟ ਕੁਆਲੀਫਾਈ ਕੀਤਾ, ਲਗਭਗ ਤਿੰਨ ਸੌ ਸਟੂਡੈਂਟ ਨੇ ਕੁਆਲੀਫਾਈ ਕੀਤਾ ਆਪਣੇ ਇਸ ਵਾਰ ਦੋ ਹਜ਼ਾਰ ਚੌਵੀ ਦੇ ਰਾਹੀਂ। ਸਿਰਫ ਤੁਹਾਨੂੰ ਪਤਾ ਵੀ ਆਪਣਾ ਕਿੰਨਾ ਕੁ ਟੀਮ ਵਰਕ ਆ, ਕਿੰਨਾ ਕੁ ਆਪਾਂ ਜ਼ਿਆਦਾ ਮੰਨ ਲਓ ਕਰ ਰਹੇ ਹਾਂ, ਸਿਰਫ ਤੁਹਾਨੂੰ ਦੇਖਣ ਨੂੰ ਪਤਾ ਲੱਗਦਾ ਵੀ ਕੰਟੈਂਟ ਜੈਨੂਅਨ ਹੀ ਹੁੰਦਾ ਜਿਹੜਾ ਸਿੱਧਾ ਡਾਇਰੈਕਟ ਪੇਪਰਾਂ 'ਚ ਆਉਂਦਾ, ਠੀਕ ਹੈ ਵੀ। ਸੋ ਇਹ ਤੁਸੀਂ ਕੋਰਸ ਬਾਏ ਕਰ ਸਕਦੇ ਹੋ। ਕੋਰਸ ਲੈਣ ਵਾਸਤੇ ਤੁਹਾਨੂੰ ਇਸ ਐਪ ਤੇ ਜਾਣਾ ਪਊਗਾ, M S W study app, Play Store ਤੇ ਜਾ ਕੇ ਡਾਊਨਲੋਡ ਕਰ ਲਓ। ਇਹ ਵਾਲਾ ਐਪ ਹੈਗਾ, ਹਾਂਜੀ, ਇਹ ਵਾਲਾ ਐਪ ਹੈਗਾ ਤੁਹਾਡੇ ਸਾਹਮਣੇ। ਇਸ ਐਪ ਨੂੰ ਪਲੇ ਸਟੋਰ ਤੇ ਜਾ ਕੇ ਡਾਊਨਲੋਡ ਕਰ ਲਓਗੇ, ਸਰਚ ਮਾਰੋਗੇ ਉੱਥੇ M S W study Play Store ਤੇ ਇਹ ਐਪ ਆ ਜਾਏਗਾ। ਇਹਨੂੰ ਓਪਨ ਕਰੋਗੇ, ਉੱਥੇ ਤੁਹਾਨੂੰ ਇਹ ਦੋ ਤਰ੍ਹਾਂ ਦੇ ਜਿਹੜੇ ਕੋਰਸ ਤੁਹਾਨੂੰ ਦੱਸਿਆ ਉਹ ਕੋਰਸ ਮਿਲ ਜਾਣਗੇ। ਉੱਥੋਂ ਕੋਰਸ ਨੂੰ ਬਾਏ ਕਰ ਸਕਦੇ ਹੋ, ਡਾਇਰੈਕਟ ਪੇਮੈਂਟ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਐਮਸੀਕਿਊ ਲੈਵਲ ਦੀ ਇਕੱਲੀ ਤਿਆਰੀ ਕਰਨੀ ਹੋ, ਡੇਲੀ YouTube ਤੇ ਆਪਣੀਆਂ ਫ੍ਰੀ ਕਲਾਸਾਂ ਚੱਲਦੀਆਂ। ਅੱਜ ਵੀ ਤਿੰਨ ਵਜੇ ਦੁਪਹਿਰ ਜਿਹੜੀ ਕਲਾਸ ਚੱਲੂਗੀ ਐਸਐਸਟੀ master cadre ਦੀ, ਰਾਤੀ ਸਾਢੇ ਅੱਠ ਕਲਾਸ ਚੱਲੂਗੀ ਪੰਜਾਬੀ master cadre ਦੀ। ਤਾਂ ਉਹ ਫ੍ਰੀ ਵਾਲੀਆਂ ਕਲਾਸਾਂ ਦੇਖਣ ਵਾਸਤੇ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਜਾਓ, ਉੱਥੇ ਟੈਲੀਗ੍ਰਾਮ ਚੈਨਲ ਦਾ ਲਿੰਕ ਆ, ਉਹਨੂੰ ਜੁਆਇਨ ਕਰ ਲਓ। WhatsApp ਤੇ ਜੁੜਨ ਵਾਸਤੇ ਤੁਸੀਂ ਫ੍ਰੀ ਦੇ ਵਿੱਚ ਆਪਣਾ ਕੀ ਕਰਨਾ ਵੀ ਦੇਖਣ ਵਾਸਤੇ ਐਮਸੀਕਿਊ ਲੈਵਲ ਦੀਆਂ ਕਲਾਸਾਂ, ਤਾਂ ਆਪਣਾ ਨੰਬਰ ਹੋਊਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਇਹ ਨੰਬਰ ਹੋਊਗਾ। ਇਸ ਨੰਬਰ ਤੇ ਕੀ ਕਰਨਾ ਵੀ ਆਪਣਾ ਨਾਮ ਲਿਖ ਕੇ ਭੇਜ ਦੇਣਾ ਇਸ ਨੰਬਰ ਤੇ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਐਡਰੈਸ ਕੀ ਹੈ ਤੁਹਾਡਾ, ਸਬਜੈਕਟ ਪੇਪਰ master cadre Punjabi ਹੈ ਜਾਂ ਐਸਐਸਟੀ, ਤੇ ਤੁਹਾਡਾ ਐਡਰੈਸ ਕੀ ਹੈ, ਤਿੰਨ ਚਾਰ ਚੀਜ਼ਾਂ ਲਿਖ ਕੇ ਭੇਜ ਦੇਣਾ, ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ ਜਾਏਗਾ। ਜਾਣਕਾਰੀ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ। ਧੰਨਵਾਦ, ਮਿਲਾਂਗੇ ਕਿਸੇ ਹੋਰ ਨਵੀਂ ਜਾਣਕਾਰੀ 'ਚ। ਸਤਿ ਸ਼੍ਰੀ ਅਕਾਲ।